ਹੈਲੋ एवरीवन, ਕਿਵੇਂ ਹੈ ਜੀ ਸਾਰੇ ਜਣੇ? ਗੁੱਡ ਮਾਰਨਿੰਗ ਹੈ ਜੀ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। और टाइम हो गया जी साढ़े दस बजे का। फिलहाल भवजोत के पापा गए हुए हैं आज गुरुद्वारा साहिब, अड़ीसर साहिब चले गए हैं और मैं ला के हटी हाँ जी झाड़ू पोछा। फाइनली मेरा काम आज फिर भी जल्दी निबड़ गया। और यहाँ पे रूपेंजल और भवजोत मैं बैठाती हाँ जी पढ़न, क्योंकि छुट्टी ਅੱਜ और दस बजे ते बारह बजे तक इन्हां की स्टडी का टाइम है पढ़ने का। ਮੈਂ ਟਾਈਮ ਟੇਬਲ ਬਣਾਇਆ ਵਾ ਜੀ ਪੜ੍ਹਨੇ ਦਾ। ਸਿਰਫ ਦੋ ਘੰਟੇ ਇਹਨਾਂ ਨੂੰ ਜ਼ਰੂਰ ਦਿੰਨੀ ਹੁੰਨੀ ਆ ਮੈਂ ਦਿਨ ਕੇ ਵਿੱਚ ਔਰ ਦੋ ਘੰਟੇ ਰਾਤ ਨੂੰ। ਇਹਨਾਂ ਨੇ ਪੜ੍ਹਨਾ ਹੀ ਪੜ੍ਹਨਾ ਡੇਲੀ ਆਪਣੀ ਤਰਫ ਤੇ ਅਲੱਗ ਤੇ, ਔਰ ਟਿਊਸ਼ਨ ਜੋਤ ਨੇ ਅਲੱਗ ਤੇ ਜਾਣਾ ਹੀ ਜਾਣਾ ਹੈ ਔਰ ਅਲੱਗ ਤੇ ਦੋ ਘੰਟੇ ਮੇਰੇ ਅਲੱਗ ਤੇ ਹੈ ਇਹਨਾਂ ਨੂੰ ਪੜ੍ਹਾਉਣੇ ਦੇ, ਹਨਾ। ਤੇ ਲੋਕ ਕਹਿੰਦੇ ਆ ਵਿਹਲੀ ਆ ਭਾਈ, ਮੈਂ ਇੰਨਾ ਕੰਮ ਹੈ ਨਾ, ਮੈਨੂੰ ਬਹੁਤ ਜ਼ਿਆਦਾ ਬਹੁਤ ਕੰਮ ਹੁੰਦਾ ਹੈ। ਬੱਚੇ ਪੜ੍ਹ ਰਹੇ ਆ ਸਟੱਡੀ। ਲਿਓ ਮੇਰੇ ਪਿੱਛੇ ਪਿੱਛੇ ਆ ਰਿਹਾ। ਕਿੱਥੇ ਲਿਓ? ਹਾਂ, ਵੀਡੀਓ ਸੁਣ ਗਈ ਨਾ ਸੁਣ ਵੀ ਵੀਡੀਓ ਬਣਾ ਰਹੀ ਹਾਂ ਮੈਂ, ਜਦ ਹੀ ਆ ਗਿਆ, ਉੱਠ ਗਿਆ। तो ਰੂਪੈਂਜਲ ਵੀ ਪੜ੍ਹ ਰਹੀ ਹੈ ਔਰ ਭਵਜੋਤ ਵੀ ਹੈ, ਦੋਨਾਂ ਨੂੰ ਕੰਮ ਮਿਲਿਆ ਵਾ ਭੈਣਾਂ ਨੂੰ। ਠਹਿਰ ਕੇ ਬਣਾਉਂਗੀ ਮੈਂ ਚਾਹ, ਸਾਢੇ ਦਸ ਹੋਏ ਆ, ਗਿਆਰਾਂ ਕੁ ਵਜੇ ਚਾਹ ਬਣਾਵਾਂਗੇ ਆਪਾਂ।
ਖਾਣੀ ਅੱਛੀ ਲੱਗੇ, ਮੇਰਾ ਜੀ ਲੱਗ ਗਿਆ ਰੇ ਬਾਬੇ ਮੈਂ।
R
तो लो जी, जस्ट मैं अपनी चाह पी के थोड़ा ਜਿਹਾ ਰੈਸਟ ਕਰ ਰਹੀ ਹਾਂ और रूपेंजल पढ़ रही है। तो लो जी, रूपेंजल पढ़ रही थी और मैं ले आई हाँ चाह बना के। मैं अपनी पी ली, रूपेंजल की ਪਈ है चाह, बिस्कुट, नमकीन, क्योंकि रूपेंजल ਨੂੰ ਆਦਤ ਹੈ ਬਿਸਕੁਟ ਖਾਣੇ की। ਚਾਹ ਕੇ ਕਹਿਲ ਭਵਜੋਤ ਕੇ ਸਾਹਮਣੇ ਪਈ हैं। ਹੂੰ ਲੈ ਆਈ ਭਵਜੋਤ? ਭਵਜੋਤ ਗਈ ਵੀ ਹੈ ਲੈਣ। ਕਿਆ ਲੈਣਾ? ਰੇਜ਼ਰ ਉਰੀ ਪਈ ਹੋਣੀ। ਲਿਖ ਦੇ ਬਸ, ਇੱਕ ਰਹਿ ਗਿਆ, ਫਟਾਫਟ ਫਰੂਟਸ ਨੇਮ ਰਹਿ ਗਏ।
ਲੋ ਮੰਮੀ, ਮੰਮੀ, ਸਭ ਤੋਂ ਪਹਿਲਾਂ ਐਲ ਈ ਐਮ ਆਵੇਗਾ, ਐਲ ਈ ਐਮ ਔਰ ਅੱਗੇ
ਕਿਹੜੀ ਲੈ ਕੇ ਆਈ ਹੈ ਦੂਈ?
ਭੁੱਖੜ ਬੰਦੇ ਦੇਖ ਰਹੇ ਮੈਨੂੰ।
ਆਵੇਗਾ
ਲੈਮਨ।
ਮਨ ਓ ਐਨ
ਲੈਮਨ।
ਲੈਮਨ।
ਕਿਸੇ ਕੀ ਅੱਖ ਨੂੰ ਮੰਮੀ, ਮੰਮੀ ਕੋਈ ਮੈਨੂੰ ਦੇਖ।
ਠੀਕ ਹੈ, ਹੋਰ ਲਿਖੋ ਅੱਗੇ। ਉਹਨੂੰ ਖਾਣੇ ਕੀ ਲੱਗ ਰਹੀ ਹੈ ਤਾਂ ਬੈਠਿਆ ਉਹ। ਕਰ ਲੈ ਪੁੱਤ, ਬੋਲ ਬੋਲ ਕੇ ਲਿਖ। ਹੋਰ क्या ਆਇਆ ਅੱਗੇ? हाँ, फ्रूट्स नेम करो करो जल्दी, फिर आपकी चाय भी ठंडी हो रही है, बिस्कुट भी खाने हैं। ਲਓ ਜੀ, ਇੱਧਰ ਤਾਈ ਆਈ ਹੈ, ਤਾਈ ਕਹ ਲਿਓ ਖੇਲ ਰਿਹਾ।
ਹੈਂ?
ਤਾਈ ਕਹਿ ਰਹੀ ਮੁੰਡੇ ਨੂੰ ਖਿਲਾ ਲਾ ਮੈਂ।
ਹੈਂ ਬਈ, ਦੂਸਰੇ ਦੂਸਰੇ ਦੋਸਤ ਨੂੰ ਬੁਲਾ, ਮੁੰਡੇ ਨੂੰ ਆਪਣੇ ਨੂੰ।
ਮੁੰਡੇ ਨੂੰ ਖਿਲਾ ਰਹੀ ਹੈ ਤਾਈ।
ਹੈਂ, ਬੁਲਾਵਾਂਗਾ ਆਲੇ ਵੀਰੇ ਨੂੰ ਬੁਲਾ ਲੈ। ਆਲੇ ਤਾਂ ਛੋਟਾ ਹੈਂ।
ਹਾਂ, ਮੁੰਡੇ ਮੁੰਡੇ ਨੂੰ ਖਿਲਾ ਰਹੀ ਹੈ ਤਾਈ।
ਹਾਂ, ਤਲਾਂ ਜਾਣਾ ਹੈ, ਤਲਾ ਕਹਾਂ ਜਾਏਗਾ ਦੋਸਤ ਨੂੰ ਬੁਲਾ।
ਚਾਹ ਲਿਆਵਾਂ ਤਾਈ? ਥੋੜੀ ਜਿਹੀ ਕੱਪ ਪੀਣੀ ਹੈ, ਫਿਰ ਤਾਂ ਬਣਾ ਲਿਆਵਾਂ ਕੱਪ, ਪੀ ਲਿਓ।
ਹੈ ਨਾ।
ਹਾਂ, ਬੁਗੜੀ।
ਨਹੀਂ।
ਅਬੂੜੀ।
ਇਹ ਉਗੜੀ, ਇਹ ਉਗੜੀ, ਇਹ ਉਗੜੀ।
ਇਹ ਵੀ ਨਹੀਂ ਸਾਈਆਂ ਸੂਈਆਂ ਆ ਰਹੀਆਂ ਰੋਟੀ ਕੇ।
ਆਨੰਦ ਬਸ ਲਾਈ ਤੇ ਦੋ ਕੁ।
ਹਾਂ।
ਮਾੜੀ ਜੋ ਵੀ ਮਾੜੀ ਮਤੇ ਆਏ ਤੇ ਪੈਸੇ ਮਾੜੀ ਮਤੇ ਪੂਰੀਆਂ ਨਹੀਂ ਪਹਿਲੀਆਂ ਸੀ।
ਹਾਂ। ਹਾਂ, ਤਿੰਨ ਸੌ ਦਾ ਹਾਂ ਕਿ ਚਾਰ ਸੌ?
ਐ ਮਾ- ਮਾੜੀ ਮਤ ਮਾਨੂੰ ਸੱਤ ਸੱਤ ਸੌ ਦੀ।
ਬਾਜਰੇ।
ਹੈ, ਫਿਰ ਤਾਂ ਸੋਹਣੇ ਹੈ।
ਹਾਂ, ਫਿਰ ਹੁਣ ਮੈਂ ਤਾਂ ਦੋ ਸੌ ਸਮਝੇ ਜੇ ਮੈਂ ਰੱਖ ਲਈ ਖਰਚ।
ਬਾਜਰੇ ਦਾ।
ਨਹੀਂ, ਠੀਕ ਹੈ, ਸੱਤ ਸੌ ਦਾ ਹੀ ਊਂ ਤਾਂ ਘੱਟੇ ਆ ਆਮ ਤੋਂ ਜੇ ਜਹਾਂ ਕਿਸੇ ਕਨੀ।
ਪੰਜ ਸੌ ਆ।
ਨਾਲੇ ਤਿੰਨ ਸੌ ਲਿਆਵਾਂ ਰੋਟੀ ਪਾਣੀ ਗੱਲ।
ਹੈ।
ਤਿੰਨ ਸੌ।
ਨਾ, ਪੰਜ ਸੌ ਆ।
ਹੈ ਲਾਲੜੂ ਕੀ ਵਾਰਦਾਤ ਜੋ ਹੋਈ ਹੈ।
ਲਾਲੜੂ ਨਾ ਮੜੀਆ ਮਾ।
ਹਾਂ।
ਉਹਨੇ ਬਾਰਾਂ ਵਜੇ ਕੇਕ ਕੱਟਿਆ ਗਾ ਰਾਤ ਨੂੰ।
ਲੈ।
ਕੇਕ ਕੱਟਣੇ ਮਾ ਫਿਰ ਨਾ ਕਹਾ ਮਹਾ ਸੀ ਕੋਈ ਭੂਤ ਉਠਿਆ।
ਰਾਤ ਨੂੰ?
ਰਾਤ ਨੂੰ।
ਮਰਗਟਾ ਮਾ ਭੂਤ ਉੱਠ ਗਿਆ?
ਹਾਂ, ਬਾਰਾਂ ਮਾ ਬਾਰਾਂ ਵਜੇ ਰਾਤ ਕੇ ਭੂਤ ਉਠਿਆ।
ਅੱਛਾ। ਹਾਂ।
ਕਹਾ ਇੱਕ ਛੋਕਰੇ का तो सारा मुंह पाड़ दिया, एक तो ਨੱਠ ਗਿਆ, एक छोकरे का मुंह पाड़ दिया सारा।
हाँ। ਹਾਏ।
ਕਰ ਦਿਆ ਭੂਤ ਨੇ।
ਨਹੀਂ, ਲੋਕ ਕਹਾਂ ਹੁੰਦੇ ਨਹੀਂ, ਫਿਰ ਭੂਤ ਵੀ ਸੱਚੇ ਹੀ ਹੋ ਆਏ ਐ।
ਲੈ, ਮੜੀਆ ਮਾ ਭੂਤ ਹੁੰਦੇ ਕਿ ਨਹੀਂ ਹੋਵਾ?
ਹੋ ਆਏ ਐ।
ਹੋਰ।
ਹਾਂ।
ਰਾਮ ਮਾਰੇ ਤਾਂ ਮਾਰੀ ਕੁੜੀ ਕਰੀ ਮਾਰੇ ਖਬਰਾਂ ਮਾ ਆ ਰਿਹਾ ਹਨ।
ਕਿਉਂ, ਕਦ ਕੀ ਖਬਰ ਹੈ ਯੋ?
ਹੈ?
ਕਦ ਕੀ ਖਬਰ ਹੈ?
यो मेरे को फने परसों की बात है, मारा जवाई करा था खनी परसों किया लालड़ू, खास लालड़ू माँ।
ਅੱਛਾ, ਲਾਲੜੂ ਕੀ ਵਾਰਦਾਤ ਮੜੀਆਂ ਕੀ?
ਮੜੀਆ ਮਾ।
ਅੱਛਾ।
ਹੂੰ।
ਦੇਖਾਂਗੀ ਫੋਨ ਮਾ ਸਰਚ ਮਾਰ।
ਖਬਰਾਂ ਮਾ ਦੇ ਰੱਖਿਆ, ਫੋਨਾਂ ਮਾ ਵੀ ਦੇ ਰੱਖਿਆ।
ਅੱਛਾ।
ਹਾਂ, ਕੱਢੀ ਵੀ ਫੋਨਾਂ ਮਾ, ਮੈਨੂੰ ਵੀ ਤਾਂ ਖੈਰ ਰਾਤ ਮੈਂ।
थारी भेजी है और किसी पा?
ਪੂਰਾ ਨਹੀਂ ਆਈ ਮਾਂ, ਲਾਲੜੂ ਮਾ ਸਾਰੇ ਮਾਰੀ ਆ।
मैंने देखा था।
दे- देखी सर्च मार के शायद।
ਹਾਂ, ਆ ਜਾ ਫਿਰ।
ਲਾਲੜੂ ਕੀ ਖਬਰ।
वो छोकरे का तो खनी मर गया वा खा, उन्होंने कहा सारा मुंह लहू लुहान कर दिया उसको भूत ने कहा।
ਅੱਛਾ।
हाँ।
ਵੀ ਕੱਟ ਕੇਕ ਆ ਜਾ।
हाँ।
ਮੈਂ ਟੀਚਰਾਂ ਘਰਾਂ ਨਿਆਣੇ ਅੱਜ ਕੱਲ ਕੇ।
ਆ ਟੀਚਰ ਹੈ ਆ।
ਹਾਂ, ਵੀ ਕਿਆ ਚੀਜ਼ ਹੈ ਦੇਖਿਆ।
ਭੰਗ ਵਾਲਿਆ ਕਾ, ਨਸ਼ੇ ਵਾਲਾ ਕਾ ਤਾ।
ਨਸ਼ੇ ਵਾਲਿਆਂ ਦਾ ਕੰਮ ਹੈ।
ਮਰਗਟਾ ਮਾ ਕੱਟਾ ਵੀ ਕਿਆ ਵਿਗੜ ਜਾਗਾ ਮਰਗਟਾ ਮਾ।
ਹਾਂ।
ਮੈਨੂੰ ਨਹੀਂ ਪਤਾ ਵੀ ਮਾਂ ਤਾਰੇ ਬਾਪ ਉੱਠ ਜਾਵੇ।
ਸਹੀ ਬਾਤ ਹੈ।
ਹੂੰ।
ਲੋ ਜੀ, ਤਾਈ ਕਹਿ ਰਹੀ ਨਾ ਵੀ ਮਜ਼ਾਕ ਨਹੀਂ ਕਰਨਾ ਚਾਹੀਦਾ, ਭੂਤ ਪ੍ਰੇਤ ਸੱਚੀ ਨੂੰ ਹੁੰਦੇ ਆ। ਤਾਈ ਨੇ ਦੱਸਿਆ ਵੀ ਭੂਤ ਪ੍ਰੇਤ ਸੱਚੀ ਗੱਲ ਹੈ। ਔਰ ਨੇੜੇ ਨਾ ਮਤਲਬ ਨਿਊਜ਼ ਆਈ ਹੋਣੀ, ਮੈਂ ਤਾਂ ਦੇਖਿਆ ਨਹੀਂ, ਖੈਰ ਦੇਖੂੰਗੀ ਮੈਂ ਕਿਹੜੀ ਨਿਊਜ਼ ਹੈ, ਵੀ ਰਾਤ ਨੂੰ ਮਰਕਟਾਂ ਦੇ ਵਿੱਚ ਕੇਕ ਕੱਟ ਰਹੇ ਤੇ ਮੁੰਡੇ ਔਰ ਭੂਤ ਨੇ ਨਾ ਆਪਣਾ ਪੂਰਾ ਫੇਸ ਪਾੜ ਦਿਆ ਪੂਰੀ ਤਰ੍ਹਾਂ।
तो ਪਾੜ ਦਿਆ ਛੋਕਰਾ।
ਮੁੰਡਾ ਬਚ ਗਿਆ ਕਿ ਮਰ ਗਿਆ ਇੱਕ?
ਕੱਟਿਆ। ਪਤਾ ਨਹੀਂ, ਮਰ ਤਾਂ ਮਰੇਗਾ ਨਹੀਂ ਪਤਾ, ਪਰ ਉਹਨੂੰ ਕਰਿਆ ਵੀ ਮਾਰਾ ਪੁਰਾਣਾ ਘਰ ਕਾ ਉਤੋਂ ਤਾਂ ਲਹੂ ਲੁਹਾਨ ਪਾੜ ਕਾ ਗਿਰ ਜਾ ਭੂਤ।
ਹੈ ਤਾਂ ਜੇ ਪ੍ਰਮਾਤਮਾ ਤੋਂ ਭੂਤ ਪ੍ਰੇਤ ਵੀ ਹੈਗੇ ਆ।
एक तो दौड़ गया का छोकरा।
हाँ।
जिसने नहीं करा वो नहीं पकड़ा।
ਹਾਂ।
और जिसने कहा कि कट्टा ना लेना।
ਹਾਂ।
ओ इसमें उस फेसबुक पर
ਹਾਂ, ਆ ਰਹੀ ਹੋਣੀ ਨਿਊਜ਼ ਕਹੀਂ ਪਰ।
ਲਾਲੜੂ ਵਾਲੀ ਨਿਊਜ਼ ਪਾ
ਹਾਂ, ਲਾਲ, ਹਾਂ ਹਾਂ, ਲਾਲੜੂ ਵਾਲੀ ਪਾ। ਹਾਂ, ਮਾਂ ਸਾਰਿਆਂ ਨੂੰ ਪਤਾ।
ਲਾਲੜੂ ਕੱਢ ਜਾਓ ਤੇ ਡੇਰਾ ਬਸੀ ਲਾਲੜੂ ਕਹਿ ਕੇ ਫੇਰ ਦੇਖ।
ਹਾਂ ਹਾਂ, ਫਿਰ।
ਤੋ ਲੋ ਜੀ, ਜਸਟ ਹੋਣ ਲੱਗੀ ਆ ਭੁੱਖ ਮੈਨੂੰ, ਆਪਾਂ ਬਣਾ ਦਈਏ ਰੋਟੀ। ਰੁਪੈਂਜ ਨੂੰ ਦੇਖੋ ਲੀਓ ਕੇ ਪਾਸ ਕਿਸ ਤਰ੍ਹਾਂ ਬੈਠੀ ਹੈ। ਜੇ ਤੇਰੇ ਹੱਥ ਹੁੱਥ ਵੱਢ ਲਿਆ ਪਹਿਲਾਂ ਹੈਂਡ ਹੈਂਡ ਵਾਸ਼ ਕਰਕੇ ਨਾ ਫੇਰ ਰੋਟੀ ਖਾਈ। ਬੱਚੇ ਨਾ ਕਈ ਵਾਰ ਡੋਗੀਆਂ ਕੇ ਹੱਥ ਲਾ ਦਿੰਦੇ ਆ, ਹੈਂਡ ਵਾਸ਼ ਨਹੀਂ ਕਰਦੀ ਫੇਰ। ਆਹ
मैं रोटी नहीं खाने वाला।
ਰੋਟੀ ਖਾਣੀ ਹੈ ਬੇਟਾ, ਬਣਾ ਰਹੀ ਹੈ ਮੈਂ।
नमकीन खाएंगे हम।
सारा दिन नमकीन नहीं खाया करते।
हम तो खाएंगे।
कौन सी वाली खानी है, ये वाली
ये no no.
या ये वाली?
Yes.
ये पूरा पैकेट ही ले जा,
S S S S. मेरे हैंड वॉश करने मम्मी इधर।
रुक जा, कर हैंड वॉश।
ओके। कहाँ?
ओके चलो, आज पोची किसी के यार के अंदर नमकीन ले जी अपनी आके।
ये सारे भर दिया आपने।
हाँ चलो
सारे खत्म है ना?
ठीक है, ओके। लो जी पर्दा आ गया ਅੱਗੇ, ਵੀਡੀਓ ਬਣਾ ਰਹੀ ਥੀ। ਲੋ ਜੀ ਬਣਾਈਏ ਰੋਟੀ ਹੁਣ ਆਪਾਂ, ਭੁੱਖ ਲੱਗੀ ਹੈ ਬਈ। ਇਸ ਬੰਦੇ ਨੇ ਰੋਟੀ ਖਾ ਲਈ, ਲੇਕਿਨ ਇਹ ਬੰਦਾ ਇਹ ਜਿਹਾ ਨਾ ਆਪਣੀ ਰੋਟੀ ਖਾ ਕੇ ਦੂਏ ਕੀ ਵੀ ਮੰਗ ਰਿਹਾ। ਇੰਨਾ ਭੁੱਖੜ ਹੈ ਨਾ, ਭੁੱਖੜ ਹੈ ਨਾ ਤੂੰ। ਤੈਂ ਆਪਣੀ ਰੋਟੀ ਖਾ ਲਈ, ਹੁਣ ਮੈਂ ਵੀ ਖਾ ਲਾਂ ਆਪਣੀ। ਦੇਖੋ ਕਿੰਨਾ ਸ਼ਰਾਰਤੀ ਹੈ ਔਰ ਕਿੰਨਾ ਭੁੱਖੜ ਹੈ। ਆਪਣੀ ਖਾ ਕੇ ਦੂਏ ਨੂੰ ਭੌਂਕ ਰਿਹਾ ਵੀ ਮੈਨੂੰ ਦੇ ਦਿਓ ਉਹ ਵੀ। ਤੇਰਾ ਢਿੱਡ ਭਰ ਗਿਆ ਹਨਾ, ਰੂਹ ਨਹੀਂ ਭਰੀ। ਰੋਟੀ ਵੀ ਖਾ ਗਿਆ, ਬਿਸਕੁਟ ਵੀ ਖਾ ਗਿਆ, ਪੈਟੇਗਿਰੀ ਵੀ ਖਾ ਗਿਆ ਆਪਣੀ, ਸਾਰਾ ਸਮਾਨ ਖਾ ਗਿਆ ਆਪਣਾ। ਔਰ ਬਕਾਇਦਾ ਲਿਓ ਦਾ ਸਮਾਨ ਦੇਖੋ ਇਹਦੇ ਵਿੱਚ ਪਿਆ। ਇਹ ਪੂਰਾ ਡੱਬਾ ਨਾ ਲਿਓ ਕੇ ਸਮਾਨ ਦਾ ਭਰਿਆ ਵਾ ਇਹ ਪੂਰਾ। ਇਹ ਆਪਣਾ ਵੀ ਖਾ ਗਿਆ ਔਰ ਦੂਜਾ ਦੇ ਵੀ ਭਾਲਦਾ ਕਿ ਮੈਂ ਖਾਣਾ ਹੈ। ਇਹ ਦੇਖੋ ਇਹਦੇ ਵਿੱਚ ਬਿਸਕਿਟ ਹੈ ਇਹਦੇ ਔਰ ਇਸਕਾ ਪੂਰਾ ਪੈਟੇਗਿਰੀ ਹਨਾ। ਤੇਰੀ ਪੈਟੇਗਿਰੀ ਡੱਬੇ ਦੇ ਕੇ ਮੈਂ ਡੱਬੇ ਨੂੰ ਹੱਥ ਲਾਇਆ। ਆ ਦੇਖ, ਆ ਦੇਖ, ਆ ਦੇਖ, ਇਹਨੂੰ ਪਤਾ ਨਾ ਵੀ ਮੇਰਾ ਡੱਬਾ ਆਹ ਕਿਸ ਤਰ੍ਹਾਂ ਮੂੰਹ ਕਰ ਰਿਹਾ ਆ। ਸਟੂਪਿਡ ਜਾ। ਹੁਣ ਤਾਂ ਸਭ ਕੁਝ ਖਾ ਲਿਆ, ਅੱਜੇ ਖਾ ਲੈਣਾ ਡੱਬਾ। ਆਰਾਮ ਲੈ ਕੇ ਖਾ ਲੈ ਭਾਈ, ਹੈਂ ਆਰਾਮ ਲੈ ਕੇ ਖਾ ਲੈ, ਕੱਲ ਨੂੰ ਖਾ ਲਈ ਅੱਧਾ। ਦੇਖ ਦੇਖ ਦੇਖ, ਕੱਲ ਨੂੰ ਖਾ ਲਈ ਕੁਛ।
गाइस, ये मेरा कॉलेज है। मैं आज आपको अपना डांस दिखाऊंगी। चलो।
देश रंगीला रंगीला, देश मेरा रंगीला, देश रंगीला बल्ला।
ਨੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਖਾਂ ਓਲੇ, ਨੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਖਾਂ ਓਲੇ। ਹਾਂ, ਇਬ ਗਾ, ਕੌਣ ਸਾ ਗਾਣਾ ਗਾਵੇਗੀ? ਹਾਂ, ਚਲੋ ਕਰ, ਜਿਹੜੇ ਉਹ ਮੂੰਹ ਪਾ ਕਰਕਾ ਫਿਰ ਉਹ ਹੱਥ ਰੱਖਾਂ ਉੱਪਰ। ਹਾਂ।
अच्छा।
ਹਾਂ, ਕਰ।
ਇਹ ਹੈ ਬੇਬੇ ਵਾਲਾ ਡਾਂਸ।
ਉਹ ਸਾੜੀ ਨਿਕਲੀ।
अरे, मैं जा रही हूँ गाड़ी बदलने। अरे,
ਲੈ ਲਿਆ ਦਿਲ ਕੁੜੀ ਨਹੀਂ ਕਹਿੰਦਾ, ਲੈ ਲਿਆ ਕੁੜੀ ਨੇ ਦਿਲ ਸਾਡਾ, ਹੋਰ ਠੀਕ ਜਿਹਾ ਨਹੀਂ ਲੱਗਦਾ ਇਰਾਦਾ।
सदा वर्तमान आंखों का धोखा है, भूत सेकने का मौका है, भविष्य उम्मीदों का नौका है, हाथ में संगील से धोखा है, नाक में चांदी का कोका है, धरती धरती एक माया नगरी है,
हाँ हाँ, वो नहीं था, दिमाग में कुछ ना कुछ चल रहा है।
दिमाग में कुछ ना कुछ चल रहा है, हवा से हवा का झोंका है, भविष्य उम्मीद का झोंका है।
क्या क्या, कुछ भी है, कुछ भी।
उड़ती फिर मस्त गगन में,
दोबारा करिए।
पंछी फिर उड़ती फिर मस्त गगन में।
ये क्या चल रहा है इधर यार? पिनाकी भूत नहीं देखो इधर।
यार पिनाकी भूत नहीं,
तेरे ते बड़ा भूत हो सका कोई नहीं।
यार पिनाकी भूत नहीं।
देखा था लड्डू, देखो गाइस, हम इसको रेस देते हैं। चल ठीक है रूप, रुक जा। ये मैंने नई गड्डी कढ़ाई है, स्कूटरी। अब इसको हम रेस दब दे हैं। हम्म, ब्रेक मार दो, चलो बस। पी पी भी बजाएंगे हम इससे। बच जा ओ जी।
ये कौन है? ये कौन है? ये मेरा बुगड़ी है, मेरा बुगड़ी है।
ਜੀ ਫਰੈਂਡਸ, ਟਾਈਮ ਹੋ ਗਿਆ, ਚਾਰ ਵੱਜ ਗਏ ਆ ਪੂਰੇ। ਭਵਜੋਤ ਚਲੀ ਗਈ ਟਿਊਸ਼ਨ ਪਰ ਔਰ ਮੈਂ ਥੋੜਾ ਜਿਹਾ ਰੈਸਟ ਕਰ ਰਹੀ ਥੀ, ਨੀਂਦ ਆ ਰਹੀ ਥੀ ਮੈਨੂੰ ਕਿ ਮੈਂ ਸੋ ਜਾ। ਅੱਜ ਅਸੀਂ ਦੁਪਹਿਰ ਕੀ ਰੋਟੀ ਵੀ ਖਾਈ ਹੈ ਤਿੰਨ ਵਜੇ, ਤਿੰਨ ਵਜੇ ਖਾਈ ਹੈ ਦੁਪਹਿਰ ਕੀ ਰੋਟੀ। ਫਿਲਹਾਲ ਮੈਨੂੰ ਆ ਰਹੀ ਹੈ ਬਹੁਤ ਜ਼ਿਆਦਾ ਨੀਂਦ, ਹਲੇ ਵੀ ਉੱਠਣ ਨੂੰ ਦਿਲ ਨਹੀਂ ਕਰ ਰਿਹਾ, ਦਿਲ ਕਰ ਰਿਹਾ ਕਿ ਸੋਈ ਜਾਵਾਂ। ਔਰ ਰੂਪੈਂਜਲ ਪਈ ਹੈ ਮੇਰੇ ਕੋਲ, ਰੂਪੈਂਜਲ ਦੇਖ ਰਹੀ ਹੈ ਟੀਵੀ, ਲਿਓ ਸੋ ਰਿਹਾ ਸੋ ਰਿਹਾ ਬਾਹਰ। और भवजोत के पापा गए हैं आज अड़ीसर साहिब, गुरुद्वारा साहिब। हाँ।
बाहर ਅੰਦਰ ਹੀ ਆ।
ਸੁੱਤਾ ਪਿਆ ਤੋਲੀਓ, ਸੋ ਰਿਹਾ ਆ, ਅੰਦਰ ਹੀ ਆ ਰੂਪੈਂਜਲ ਗੈਰੀ। ਤੇ ਚਲੋ ਜੀ, ਆਪਾਂ ਕਰਦੇ ਹਾਂ ਵਲੌਗ the and. ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ, ਡੇਲੀ ਵਲੌਗ ਜ਼ਰੂਰ ਦੇਖਿਆ ਕਰੋ। ਲੇਕਿਨ ਕਈ ਦਿਨ ਹੋ ਗਏ ਮੇਰੇ ਗਲੇ ਕੀ ਪ੍ਰੋਬਲਮ ਕਰਕੇ ਨਾ, ਮੈਨੂੰ ਇੱਕ ਮਹੀਨਾ ਹੀ ਹੋ ਜਾਏਗਾ। ਫਿਲਹਾਲ ਹੁਣ ਮੈਂ ਚੈੱਕ ਕਰਾਵਾਂਗੀ ਗਲਾ, ਦੇਖਦੀ ਹਾਂ ਜਾਂ ਕੱਲ੍ਹ ਨੂੰ ਜਾਵਾਂ ਜਾਂ ਸੰਡੇ ਨੂੰ, ਸੌਰੀ ਸੰਡੇ ਕੱਲ੍ਹ ਨੂੰ ਹੀ ਆ, ਚੈੱਕ ਕਰਾਵਾਂਗੀ ਗਲਾ ਆਪਣੇ ਸਪੈਸ਼ਲਿਸਟ ਨੂੰ ਵੀ ਕਿਆ ਬਿਮਾਰੀ ਹੈ, ਹਨਾ, ਮੇਰੇ ਤੋਂ ਬੋਲ ਨਹੀਂ ਹੁੰਦਾ। ਤੇ ਬਾਕੀ ਚਲੋ ਜੀ, ਕਰਦੇ ਹਾਂ ਵਲੌਗ the and. ਔਰ ਡੇਲੀ ਵਲੌਗ ਜ਼ਰੂਰ ਦੇਖਿਆ ਕਰੋ ਮੇਰੇ, ਫੁੱਲ ਵਾਚ ਕਰਿਆ ਕਰੋ। ਔਰ ਮੈਂ ਲਾਈਵ ਵੀ ਆਉਂਦੀ ਹਾਂ ਜੀ ਡੇਲੀ, ਲਾਈਵ ਵੀ ਤੁਸੀਂ ਜ਼ਰੂਰ ਜੁਆਇਨ ਕਰਿਆ ਕਰੋ। ਸਵੇਰੇ ਸੱਤ ਵਜੇ ਲਾਈਵ ਆਉਂਦੀ ਹੈ ਔਰ ਸ਼ਾਮ ਨੂੰ ਸਾਢੇ ਅੱਠ ਵਜੇ। ਬਾਏ ਜੀ, ਟੇਕ ਕੇਅਰ, ਮਿਲਦੇ ਹਾਂ ਜੀ ਆਪਾਂ। ਨੀਨੀਆਂ ਨੂਨੀਆਂ ਕਰ ਲਈਏ, ਸੋ ਜੀਏ ਦੋ ਘੜੀ, ਫਿਰ ਚਾਹ ਦਾ ਵੀ ਟਾਈਮ ਹੋ ਜਾਏਗਾ, ਹਨਾ। ਬਾਏ ਜੀ, ਬਾਏ। ਕਾਕਾ ਸੋ ਗਿਆ?
ਬਾਏ।
ਸੋ ਗਿਆ ਜੀ ਕਾਕਾ।
कहाँ दिखा रहा है?
हाँ।
यहाँ पे गोरिल्ला के जैसे ऐसे टुन, टुन,
आप भी गोरिल्ला हो, आप भी गोरिल्ला हो।
गोरिल्ला आ जाएगा।
आप भी गोरिल्ला हो। ਚਲੋ ਬਾਏ ਬਾਏ ਜੀ, ਟੇਕ ਕੇਅਰ। ਤੇ ਚੱਲਦੇ ਹਾਂ ਆਪਾਂ, ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ bye bye, take care, full watch ਕਰਿਓ ਜੀ, ਬਾਏ ਬਾਏ।